ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਆਪਾਂ ਬਾਈ ਤੋਂ ਡਿਟੇਲ। ਬਾਈ ਜੀ, ਮੋਬਾਈਲ ਨੰਬਰ ਬੋਲਿਓ।
94654।
94654।
22847।
22847, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਭਦੌੜ, ਭਾਈ ਰੂਪਾ ਸਹਿਣਾ, ਇਹ ਪਿੰਡ ਨੇੜੇ ਰਹਿ ਜਾਂਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਡਾਕਟਰ ਸਾਹਿਬ।
ਕਿਵੇਂ ਚੱਲਦਾ ਜੀ ਕੰਮਕਾਰ?
ਬਹੁਤ ਵਧੀਆ ਚੱਲਦਾ ਡਾਕਟਰ ਕੰਮ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ, ਕਿਰਪਾ ਮਹਾਰਾਜ ਦੀ ਹੈ।
ਠੀਕ ਹੈ।
ਬਹੁਤ ਵਧੀਆ, ਮਹਾਰਾਜ ਦਾ ਨਾਮ ਲੈ ਕੇ ਕੰਮ ਕਰਦੇ ਆ। ਵਧੀਆ ਕੰਮ ਚੱਲੀ ਜਾਂਦਾ ਆਪਣਾ।
ਠੀਕ ਆ।
ਹਾਂ, ਉਹਦੇ ਵੀਡੀਓ ਪਾਈ ਸੀ, ਉਹਦੇ ਵੀ ਆਪਾਂ ਤਿੰਨ ਬੱਸੀਆਂ ਵੇਚਤੀਆਂ ਸੀ ਵੀਡੀਓ ਪਾਉਣ ਤੋਂ ਪਹਿਲਾਂ। ਅੱਜ ਵੀ ਬਾਈ ਰਾਮਣਵਾਸ ਤੋਂ ਆਏ ਆ।
ਠੀਕ ਆ।
ਉਧਰ ਦਿਖਾ ਦਿਓ, ਅੱਜ ਉਹ ਦੋ ਬੱਸੀਆਂ ਦੇਤੀਆਂ, ਉਹ ਬੈਠੇ ਆ ਬਾਈ ਪਰੇ।
ਠੀਕ ਆ ਬਾਈ।
ਉਹ ਵੀਡੀਓ ਤੇ ਆਉਣ ਤੋਂ ਜਾਗਦੇ ਆ ਮਾੜਾ ਜਿਹਾ।
ਠੀਕ ਆ ਬਾਈ।
ਹਾਂ, ਵਧੀਆ ਕੰਮ ਚੱਲਦਾ ਡਾਕਟਰ।
ਠੀਕ ਆ।
ਇਹ ਵੀ ਬਾਈ ਉਹਨਾਂ ਨੇ ਇਹਦੇ ਕਹਿੰਦੇ ਬਾਈ ਸੱਚਾਈ ਨਾਲ ਵੇਚਦੇ ਹੋ। ਉਹਦਾ ਕਰਕੇ ਯਾਰ ਕਹਿੰਦੇ ਕੰਮ ਸਹੀ ਲੱਗਦਾ, ਵੀ ਕਿਹੜੀ ਚੀਜ਼ ਹੁੰਦੀ ਤੁਸੀਂ ਦੱਸਦੇ ਹੋ।
ਸਹੀ ਆ।
ਹਾਂ, ਮੈਂ ਕਿਹਾ ਵੀ ਆਪਾਂ ਝੂਠ ਮਾਰ ਕੇ ਨਹੀਂ ਵੇਚਣਾ, ਚਾਹੇ ਘੱਟ ਵੇਚ ਲਈਏ।
ਸਹੀ।
ਹਾਂ, ਉਹ ਗੱਲ ਆ ਗਈ। ਬਾਕੀ ਸਾਫ਼ ਹੁੰਦੀਆਂ ਬੱਸੀਆਂ ਆਪਣਾ ਮੌਕੇ ਦੀ ਤੇ ਥਣਾਂ ਦੀ ਬਚੀ ਹੋਵੇ ਉਹ ਚੀਜ਼ ਦੀ ਅੱਜ ਵੀ ਆਪਾਂ ਗਾਰੰਟੀ ਲੈਣੇ ਮੌਕੇ ਦਿੱਕ ਦੀ। ਤੇ ਦੰਦੋਂ ਖੀਰੀਆਂ ਦੀ।
ਠੀਕ ਹੈ ਬਾਈ।
ਜੇ ਕੋਈ ਘਾਟ ਆਪਣੀ ਬੱਸੀ ਬੰਦਾ ਵਾਪਸ ਮੋੜ ਦੇ, ਕਿਰਾਇਆ ਆਪਾਂ ਆਪਦਾ ਆਪੇ ਭਰਾਂਗੇ।
ਠੀਕ ਹੈ ਬਾਈ।
ਹਾਂ, ਆਪਣੀ ਗਾਰੰਟੀ ਦੀ ਵੇਚਣੀਆਂ ਆਪਾਂ। ਹਾਂ, ਅੱਜ ਬੱਚੇ ਤਿੰਨ ਆਪਣੇ ਕੋਲੇ।
ਜੇ ਕੋਈ ਉਨੀ ਇੱਕੀ ਹੋਵੇ ਤਾਂ ਵੀਡੀਓ 'ਚ ਦੱਸ ਕੇ।
ਹਾਂ ਬਾਈ, ਦੱਸਾਂਗੇ ਆਪਾਂ ਨੂੰ, ਪੁੱਛ ਲੈ ਬੰਦਾ ਫੋਨ ਲਾ ਕੇ, ਮੌਕਾ ਪੁੱਛ ਲੈ, ਕੋਈ ਬਚੀ ਪੁੱਛ ਲੈ, ਕੋਈ ਦੰਦ ਸਿੱਟਿਆ ਹੋਇਆ ਬੱਸੀ ਦਾ ਉਹ ਪੁੱਛ ਲੈ।
ਠੀਕ ਆ।
ਉਹ ਚੀਜ਼ ਦੀ ਆਪਣੀ ਗਾਰੰਟੀ ਹੋਊ ਕਿਹੜੀ ਆਪਾਂ ਵੀਡੀਓ 'ਚ ਬੋਲਤੀ।
ਠੀਕ ਆ ਬਾਈ।
ਹਾਂ, ਝੂਠ ਮਾਰ ਕੇ ਨਹੀਂ ਆਪਾਂ ਵੇਚਣੀ। ਕਿਵੇਂ ਜਾਨਵਰ ਹੋਵੇ ਉਹ ਦੱਸ ਕੇ ਵੇਚਣਾ।
ਸਹੀ ਆ।
ਹਾਂ, ਕੰਮ ਬਹੁਤ ਵਧੀਆ ਚੱਲਦਾ, ਬਹੁਤ ਵਧੀਆ ਮਾਲ ਵਿਕੀ ਜਾਂਦਾ ਆਪਣਾ।
ਚਲੋ ਵਧੀਆ।
ਹਾਂਜੀ।
ਤੇ ਪੰਜ ਸੀ ਅੱਜ ਫਿਰ ਹੈਂ?
ਹਾਂ ਬਾਈ, ਪੰਜ ਸੀ, ਤੁਹਾਡੇ ਆਉਣ ਤੋਂ ਪਹਿਲਾਂ ਡਾਕਟਰ ਸਾਹਿਬ ਕੋਲ ਤੁਸੀਂ ਤੁਰੇ ਉਹਦੀ ਸੌਦਾ ਹੋਇਆ ਬਾਗਾਂ ਨਾ।
ਦੋ ਬਾਈ ਉਹ ਵਿਕ ਗਈਆਂ, ਅੱਡ ਕੱਢਤੀਆਂ ਤੇ ਤਿੰਨ ਰਹਿ ਗਈਆਂ।
ਹਾਂ, ਉਹ ਪਾਸੇ ਕੱਢਤੀਆਂ ਆਪਾਂ। ਹਾਂ, ਤਿੰਨ ਰਹਿ ਗਈਆਂ।
ਕਰ ਲੈਨੇ ਆ ਬੱਚੇ ਤੋਂ, ਡਾਇਮੰਡ ਪੀਸ।
ਹਾਂ, ਡਾਇਮੰਡ ਪੀਸ ਹੈ ਬਾਈ, ਤਿੰਨੇ ਬੱਚੇ ਨਗੀਨੇ ਹੀ ਆ।
ਠੀਕ ਆ। ਕਿੰਨੀ ਉਮਰ ਆ ਬਾਈ ਇਹਦੀ?
ਇਹ ਡਾਕਟਰ ਮੰਨ ਕੇ ਚਲੋ ਵੀ 9 9.5 ਮਹੀਨਿਆਂ ਦੀ ਉਮਰ ਆ।
ਠੀਕ ਆ ਬਾਈ।
ਹਾਂ, ਡੇਢ ਕੁ ਮਹੀਨੇ ਤਾਈਂ ਤੇ ਮੰਨ ਲਾ ਤੂੰ ਇਹਨੇ ਟੀਕਾ ਲੈ ਲੈਣਾ ਬੱਸੀ ਨੇ।
ਟੀਕਾ ਲੈ ਲੈਣਾ।
ਹਾਂ, ਬਹੁਤ ਜ਼ਿਆਦਾ।
ਚਾਰ ਥਣ ਹਨਾ?
ਚਾਰ ਥਣ ਬਾਈ।
ਲੈ।
ਫੜੀ ਮੂਹਰੇ ਮੜੀ।
ਚਾਰ ਥਣ, ਝੋਲੀ ਦਿਖਾ ਦੇ ਨੇੜ ਤੋਂ, ਕੋਈ ਚੱਕਰ ਨਹੀਂ ਬਾਈ।
ਦਬਾ ਸਮਾਰ ਕੇ ਦਿਖਾ ਦੇ ਯਾਰ।
ਲੈ ਬਾਈ, ਕੱਲਾ ਕੱਲਾ ਥਣ।
ਕੱਲਾ ਕੱਲਾ ਥਣ ਯਾਰ, ਗਾਰੰਟੀ ਹੈ ਡਾਕਟਰ।
ਦੰਦੋਂ ਖੀਰੀ।
ਦੰਦੋਂ ਖੀਰੀ, ਚਾਹੇ ਚੈੱਕ ਕਰਾ ਦੇ, ਕੱਦ ਜਾਂ ਵਾਹਵਾ ਲੱਗਦਾ ਬੱਸੀ ਦਾ, ਅਗਲਾ ਐਂ ਜੇ ਮੰਨ ਲੈ ਵੀ ਦੁੱਗੀ ਨਾ ਹੋਵੇ।
ਸਹੀ ਗੱਲ ਆ ਬਾਈ।
ਬੱਚਾ ਹੀ ਆ ਇਹ ਤਾਂ।
ਲੈ ਜਮਾਂ ਖੀਰੀ ਆ ਬਾਈ।
ਬੈਰਲ ਬਣੀ ਪਈ ਹੈ ਤਾਂ ਬੜਾ ਛੋਟਾ ਬੱਚਾ ਯਾਰ। ਹਾਂ, ਨਜਾਇਜ਼ ਚੰਗਾ ਬੱਚਾ।
ਪ੍ਰਿੰਟ ਬੜਾ ਚੰਗਾ, ਕੱਦ ਚੰਗਾ,
ਬੜਾ ਵਧੀਆ ਡਾਕਟਰ ਬੱਚਾ, ਜਿਆਦੇ ਨਜਾਇਜ਼ ਚੰਗਾ।
ਥਣ ਦੰਦੋਂ ਖੀਰੀ, ਕਿਸੇ ਪਾਸਿਓਂ ਕੋਈ ਘਾਟ ਨਹੀਂ।
ਬਰੀਡ ਚੈੱਕ ਕਰ ਲਓ, ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ।
ਤੋਰਾ ਚੈੱਕ ਕਰੋ, ਕੋਈ ਲੱਤਾਂ ਨਹੀਂ ਭਿੜਦੀਆਂ ਬੱਚੇ ਦੀਆਂ।
ਸਹੀ ਗੱਲ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਹਨਾ।
ਪੂਰਾ ਇੱਕ ਨੰਬਰ ਆ ਡਾਕਟਰ, ਦਿਖਾ ਬੱਚਾ ਯਾਰ।
ਕੁਆਲਿਟੀ ਦੇਖੀ ਲੈ, ਮੈਂ ਕਹਿੰਦਾ ਮੂੰਹੋਂ ਬੋਲਦੀ ਆ ਕਿ ਨਹੀਂ।
ਹਾਂ ਦੇਖ, ਇੱਕ ਨੰਬਰ ਬੱਚਾ ਪੂਰਾ। ਖੜਨੀ ਖੁੜਨੀ ਦੇਖ, ਪੂਰਾ ਚੰਗਾ ਬੱਚਾ।
ਕਿਆ ਬਾਤ ਆ, ਕੱਦ ਦੇਖ ਬਾਈ, ਕਿਆ ਬਾਤ ਆ।
ਕੱਦ ਦੇਖ ਬੱਚੇ ਦਾ ਕਿੰਨਾ, ਪੂਰਾ ਪਲਿਆ ਹੋਇਆ ਬੱਚਾ। 1.5 ਮਹੀਨੇ ਤੋਂ ਅੰਦਰ ਅੰਦਰ ਬੱਚੇ ਨੇ ਟੀਕਾ ਲੈ ਲੈਣਾ ਡਾਕਟਰ ਨੇ।
ਲੈ ਲੈਣਾ ਹਨਾ, ਮਾੜੀ ਜੀ ਸੇਵਾ ਭਾਲਦਾ ਬਸ।
ਹਾਂ, ਥੋੜੀ ਸੇਵਾ ਭਾਲ ਦੇਖ ਬੱਚਾ ਕਿੰਨਾ ਚੰਗਾ।
ਲੈ ਕੁਆਲਿਟੀ ਦੇਖ, ਕਿਆ ਬਾਤ।
ਖੜਨੀ ਖੁੜਨੀ ਦੇਖ ਬੱਚੇ ਦੀ ਯਾਰ, ਲੈ ਇੱਕ ਨੰਬਰ ਕੁਆਲਿਟੀ ਹੈ।
ਸੀਮਨ ਦਾ ਬਾਈ ਕਹਿੰਦਾ ਆਪਾਂ ਨਾਂ ਲੈਣਾ ਕੋਈ ਨਹੀਂ, ਠੀਕ ਆ ਕਿ ਨਹੀਂ?
ਨਾ ਨਾ, ਸੀਵਣ ਦਾ ਨਹੀਂ ਆਪਾਂ ਬਈ ਨਾਂ ਲੈਣਾ, ਕਿਉਂਕਿ ਆਪਾਂ ਹੱਥੀਂ ਨਹੀਂ ਭਰਾਇਆ, ਆਪਾਂ ਝੂਠ ਨਹੀਂ ਮਾਰਨਾ।
ਹਾਂ ਸਹੀ ਆ ਬਾਈ।
ਹਾਂ ਹਾਂ, ਆਪਾਂ ਉਹ ਕੰਮ ਹੀ ਨਹੀਂ ਕਰਨਾ, ਕਿਉਂਕਿ ਆਪਣੀਆਂ ਊਂ ਵਿਕੀ ਜਾਂਦੀਆਂ।
ਦੁੱਧ ਦਾ ਵੀ, ਦੁੱਧ ਦਾ ਵੀ ਬਾਈ ਕਹਿੰਦਾ ਰਿਕਾਰਡ ਆ ਜਿਹੜਾ ਵੀ ਸੇਵਾ ਦਾ, ਠੀਕ ਆ ਕਿ ਨਹੀਂ?
ਦੁੱਧ ਬਾਈ ਸੇਵਾ ਦਾ। ਹਾਂ,
ਮਾਂ ਨੇ ਚਾਹੇ 40 ਪਲੱਸ ਦਿੱਤਾ ਹੋਵੇ, ਪਰ ਅੱਗੇ ਬੱਚੇ ਦਾ ਤਾਂ ਸੇਵਾ ਦਾ ਹੀ ਆ ਹਨਾ।
ਹੁਣ ਡਾਕਟਰ ਕਿਦੋਂ ਕਿਸੇ ਦੇ ਘਰੇ ਜਾਂਦੇ ਆ, ਅਗਲਾ ਤਾਂ ਸਾਨੂੰ 35 ਲੀਟਰ ਕਹਿ ਦਿੰਦਾ, ਬਾਈ ਆਪਣਾ ਕਿਹੜਾ ਚੋਇਆ ਵਾ ਸੀ, ਠੀਕ ਆ, 35 ਤੋਂ ਘੱਟ ਤਾਂ ਕੋਈ ਕਹਿੰਦੇ ਹੀ ਨਹੀਂ।
ਸਹੀ ਗੱਲ ਆ ਬਾਈ। ਕਹਿੰਦਾ ਹੀ ਨਹੀਂ ਕੋਈ।
ਹਾਂ, ਬਾਕੀ ਬੱਚੇ ਦੱਸਦੇ ਆ ਨਾ ਆਪ ਵੀ ਕੋਈ ਬਾਹਲਾ ਨਹੀਂ ਨਾ 30 ਲੀਟਰ ਦੁੱਧ ਪਹਿਲੇ ਸੂਏ ਜੇ ਬੰਦਾ ਸੇਵਾ ਵਾਲੇ ਦੇ ਘਰੇ ਜਾਂਦੀਆਂ।
ਬੱਚੇ ਆਪ ਦੱਸਦੇ ਆ ਨਾ। ਸਹੀ ਗੱਲ ਆ ਬਾਈ, ਬਰੀਡ ਇੱਕ ਨੰਬਰ।
ਹਾਂ, ਨਜਾਇਜ਼ ਚੰਗੇ ਬੱਚੇ ਆ।
ਤੇ ਮੁੱਲ ਇਹਦਾ ਬਾਈ?
ਮੁੱਲ ਅੱਜ ਇਹਨਾਂ ਦਾ ਆਫਰ ਹੀ ਤਿੰਨਾਂ ਦੇ ਇਕੱਠੇ ਹੀ ਕਰਨਾ।
ਠੀਕ ਆ,
ਹਾਂ, ਆਫਰ ਹੀ ਦੇਣਾ ਅੱਜ ਆਪਾਂ।
ਪਹਿਲਾਂ ਦਿਖਾ ਹੀ ਦਈਏ ਤਿੰਨੇ ਫਿਰ।
ਹਾਂ, ਪਹਿਲਾਂ ਦਿਖਾ ਲਾ, ਇਹਦੇ ਥਣ ਦਿਖਾ ਦਿਓ, ਜਰਸੀ ਦਾ ਬੱਚਾ।
ਇਹਦੀ ਕਿੰਨੀ ਉਮਰ ਆ ਬਾਈ? ਕਿੰਨੀ ਕੁ ਉਮਰ ਆ ਜੀ?
ਇਹਦੀ ਵੀ 9 ਮਹੀਨਿਆਂ ਦੀ ਮੰਨੂ, ਬਾਹਲਾ ਚੰਗਾ ਇਹ।
ਥਣ ਬੜਾ ਚੰਗਾ ਹਨਾ, ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਆ ਬਾਈ।
ਹਾਂ, ਕੌਫੀ ਕਲਰ ਦਾ ਬੱਚਾ ਹੈਗਾ, ਨਜਾਇਜ਼ ਚੰਗਾ, ਬਾਹਲਾ ਪਿਆਰਾ ਫੇਸ ਆ।
ਕਾਫੀ ਕਲਰ ਦਾ ਬੱਚਾ, ਫੇਸ ਬੜਾ ਪਿਆਰਾ ਯਾਰ ਹਨਾ।
ਬਾਕੀ ਚਮਕ ਚਮਕ ਦੇਖੀ ਡਾਕਟਰ।
ਚਮਕ ਪੂਰੀ ਆ, ਪਲਿਆ ਵਾ ਬੱਚਾ, ਮੂੰਹੋਂ ਬੋਲਦਾ ਟੋਆ, ਕਿਆ ਬਾਤ ਆ।
ਹਾਂ, ਪੂਰਾ ਪਲਿਆ ਦੇਖ, ਟੋਆ ਟਾਇਆ ਦਿਖਾ ਲੈ ਬੱਚੇ ਦਾ, ਕੰਨ ਕੁੰਨ ਦੇਖ ਲੈ, ਬਾਹਲਾ ਵਧੀਆ ਬੱਚਾ ਡਾਕਟਰ ਜਿਆਦੇ, ਬਾਹਲੀ ਚਮਕ ਆ।
ਬੋਦੀ ਬਾਦੀ ਪੂਰੀ ਚੰਗੀ ਆ ਨਾ। ਚਮਕ ਬਹੁਤ ਆ ਬੱਚੇ ਤੇ ਹਨਾ।
ਤੋਰਾ ਤਾਰਾ ਦਿਖਾ ਬੱਚੇ ਦਾ ਯਾਰ, ਦੇਖ ਕਿੰਨਾ ਚੰਗਾ ਬੱਚਾ।
ਸਹੀ ਗੱਲ ਆ। ਲੈ ਬਾਈ ਤੋਰਾ ਚੈੱਕ ਕਰ ਲਓ, ਕੁਆਲਿਟੀ ਇੱਕ ਨੰਬਰ ਆ। ਚਾਰ ਥਣ, ਦੰਦੋਂ ਖੀਰੀ।
ਦੰਦੋਂ ਖੀਰੀ ਚੈੱਕ ਕਰਾਵਾਂਗੇ।
ਠੀਕ ਆ।
ਹਾਂ, ਦੇਖ ਬੱਚਾ,
ਦੰਦ ਦਿਖਾਵਾਂਗੇ ਵੀਡੀਓ 'ਚ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂਗਾ।
ਦਿਖਾਵਾਂਗੇ ਡਾਕਟਰ ਦੰਦ, ਆਪਾਂ ਉਹਲਾ ਨਹੀਂ ਰੱਖਣਾ ਕਿਸੇ ਚੀਜ਼ ਦਾ ਵੀ। ਬਾਕੀ ਚਮਕ ਦਿਖਾ ਬੱਚੇ ਦੀ, ਤੇ ਚਮੜੀ ਇੰਨੀ ਬਰੀਕ ਆ ਕਿੰਨੀ ਵੀ ਕਹਿ ਦਗੇ, ਤੇ ਕੋਈ ਲਿੱਸੀ ਵੀ ਨਹੀਂ ਕਹਿ ਸਕਦੇ ਆਪਾਂ ਇਹਨੂੰ, ਤੇ ਬਣਤਰੀ ਐਸੀ ਆ।
ਚਮਕ ਫੁੱਲ ਆ ਨਾ। ਸਹੀ ਗੱਲ ਆ। ਸਹੀ ਗੱਲ ਆ ਬਾਈ।
ਹਾਂ, ਦੰਦ ਚੈੱਕ ਕਰਾ ਦੇ, ਲੈ ਭੋਰਾ ਬਿਰਲ ਵੀ ਨਹੀਂ,
ਲੈ ਬਾਈ ਦੰਦ ਕੋਈ ਚੱਕਰ ਨਹੀਂ, ਜਮਾਂ ਖੀਰੀ ਆ। ਮੈਂ ਕਹਿੰਦਾ ਕਿਆ ਬਾਤਾਂ ਬਾਈ, ਪਲੇ ਵੇ ਬਹੁਤ ਆ ਨਾ ਬੱਚੇ।
ਬੱਚੇ ਜ਼ਿਆਦੇ ਪਲੇ ਵੇ ਡਾਕਟਰ। ਬਾਕੀ ਖੜਨੀ ਦਿਖਾ ਯਾਰ ਬੱਚੇ ਦੀ, ਲੈ ਆਪੇ ਬੋਲਦੇ, ਆਪਾਂ ਨੂੰ ਬਾਹਲਾ ਬੋਲਣ ਦੀ ਲੋੜ ਨਹੀਂ।
ਸਹੀ ਗੱਲ, ਸਹੀ ਗੱਲ ਆ ਬਾਈ।
ਦੇਖ ਕਿੰਨੇ ਚੰਗੇ ਆ ਕੰਨ ਕੁੰਨ ਬੱਚੇ ਦੇ, ਪੂਰਾ ਪੂਰਾ ਕੰਨ।
ਬਰੀਡ ਬਹੁਤ ਆ ਯਾਰ ਬੱਚੇ ਤੇ ਹਨਾ।
ਬਾਕੀ ਬਰੀਕ ਵਾਲਾ ਬੱਚਾ ਜ਼ਿਆਦੇ।
ਤੇ ਮੁੱਲ ਆ ਬਾਈ ਕਹਿੰਦਾ ਤਿੰਨਾਂ ਦਾ ਇਕੱਠੀਆਂ ਦਾ ਹੀ ਕਰ ਦਾਂਗੇ, ਆਫਰ ਹੀ ਰੱਖਣਾ ਬਾਈ ਕਹਿੰਦਾ, ਠੀਕ ਆ ਕਿ ਨਹੀਂ?
ਆਫਰ ਹੀ ਕਰ ਦੇਣਾ ਅੱਜ ਤਾਂ ਡਾਕਟਰ ਆਪਾਂ, ਜਮਾ ਜਾਇਜ਼। ਅੱਗੇ ਵੀ ਆਪਣੇ ਜਾਇਜ਼ ਭਾਅ ਹੁੰਦੇ ਆ, ਤਾਂ ਹੀ ਵਿਕਦਾ ਮਾਲ। ਹਾਂ, ਜਾਇਜ਼ ਭਾਅ ਹੁੰਦੇ ਅੱਗੇ ਵੀ ਪੂਰੀ ਡਾਕਟਰ, ਆਪਾਂ ਲੈਂਦੇ ਨਹੀਂ ਕ੍ਰਾਸ ਬੱਚੀ, ਚੰਗੇ ਬੱਚੀ ਲਿਆਈਦੇ ਆ।
ਸਹੀ ਗੱਲ ਆ। ਕੁਆਲਿਟੀ ਵੀ ਚੰਗੀ ਹੁੰਦੀ ਆ। ਸਹੀ ਗੱਲ ਆ। ਲੈ ਇੱਕ ਨੰਬਰ ਬੱਚੇ। ਤੇ ਇਹਦੀ ਕਿੰਨੀ ਉਮਰ ਆ?
ਇਹਦੀ ਮੰਨ ਕੇ ਚਲੋ 6-7 ਮਹੀਨਿਆਂ ਦੀ ਉਮਰ ਆ, ਤੂੰ ਬੱਚਾ ਦਿਖਾਈ।
6 ਤੋਂ 7 ਮਹੀਨਿਆਂ ਦੀ ਉਮਰ। ਫੇਸ ਦੇ ਬਰੀਡ ਬਹੁਤ ਆ ਨਾ ਬੱਚੇ ਤੇ, ਬਿਊਟੀ ਚੈੱਕ ਕਰਿਓ।
ਹਾਂ, ਬਸ 6 ਮੰਨ ਲਓ, 7 ਮੰਨ ਲਓ, ਬੱਚਾ ਦਿਖਾ ਦੇ। ਜ਼ਿਆਦੇ ਬਰੀਡ ਆ ਡਾਕਟਰ, ਬੋਲਣ ਦੀ ਲੋੜ ਨਹੀਂ, ਡਾਇਮੰਡ ਪੀਸ ਕਹਿੰਦੇ ਕਿ ਨੂੰ, ਉਹ ਚੀਜ਼ ਹੈ, ਕੋਈ ਢੂਹੀ ਚ ਵਿੰਗ ਨਹੀਂ, ਜਮਾ ਸਿੱਧਾ ਚਾਰ ਥਣ ਬਾਹਲੇ ਚੰਗੇ।
ਸਹੀ ਗੱਲ ਆ, ਸਹੀ ਗੱਲ ਆ। ਲੈ ਨੇੜ ਤੋਂ ਚੈੱਕ ਕਰਵਾਉਂਦੇ ਆ।
ਝੋਲੀ ਦੇਖੀ ਬੱਚੇ ਦੀ, ਝੋਲੀ ਦੇਖੀ, ਦੇਖ ਝੋਲੀ ਬੱਚੇ ਲੈ, ਬਾਲਾਂ ਵਾਲੀ ਝੋਲੀ ਹੈ,
ਕਿਆ ਬਾਤ ਆ ਯਾਰ, ਝੋਲੀ ਬੜੀ ਚੰਗੀ ਆ ਹਨਾ। ਲੈ ਕੱਲਾ ਕੱਲਾ ਥਣ, ਮੈਂ ਕਹਿੰਦਾ ਇੱਕ ਨੰਬਰ ਝੋਲੀ ਆ ਬਾਈ, ਤੋਰ ਦੇ।
ਬਾਹਲਾ ਨਜਾਇਜ਼ ਚੰਗਾ ਬੱਚਾ ਡਾਕਟਰ, ਕੋਈ ਮੌਕਾ ਨਹੀਂ, ਕੁਛ ਨਹੀਂ, ਜਮਾ ਪਤਾ ਡਾਕਟਰ।
ਸਹੀ ਗੱਲ, ਉੱਤੋਂ ਜਮਾ ਪੱਧਰ ਹਨਾ।
ਤੂੰ ਬੱਚਾ ਤੁਰਦਾ ਦਿਖਾਈ, ਬਾਹਲਾ ਚੰਗਾ ਬੱਚਾ ਦੇਖ ਤੂੰ, ਕੰਨ ਕੁੰਨ ਦੇਖ ਬੱਚੇ ਦੇ, ਦੇਖ ਓਨਾ ਹੀ ਥੋੜਾ ਜਿੰਨਾ ਮਰਜ਼ੀ ਬੋਲੀ ਆ।
ਲੈ ਬਰੀਡ ਤੇ ਕੁਆਲਿਟੀ ਚੈੱਕ ਕਰ ਲਓ, ਜਿੰਨਾ ਬੋਲ ਲਓ ਉਨਾ ਥੋੜਾ ਬਾਈ, ਠੀਕ ਆ ਕਿ ਨਹੀਂ? ਬੱਚੇ ਆਪ ਹੀ ਬੋਲਦੇ ਆ।
ਬੱਚੇ ਆਪ ਹੀ ਬੋਲਦੇ ਆ, ਲੋੜ ਨਹੀਂ ਬਾਈ।
ਆਪ ਬੋਲਦੇ ਡਾਕਟਰ ਬੱਚੇ। ਦੇਖ।
ਲੈ, ਕੁਆਲਿਟੀ ਚੈੱਕ।
ਲੈ।
ਲੈ।
ਖੁਰਾਕ ਖਾਧੀ ਵੀ ਦੱਸਦੀ ਆ।
ਮੈਂ ਕਹਿੰਦਾ ਦਡੰਗੇ ਲਾਉਂਦਾ।
ਨਜਾਇਜ਼ ਚੰਗਾ ਬੱਚਾ ਡਾਕਟਰ।
ਸਹੀ ਗੱਲ ਆ ਬਾਈ।
ਦੇਖ ਬੱਚਾ।
ਕੀ ਬਾਤ।
ਘੋੜੀ ਆ, ਭੋਰਾ ਝਾਲਰ ਨਹੀਂ ਤਿੰਨਾਂ ਦੇ ਥੱਲੇ।
ਸਹੀ ਆ।
ਹਾਂ, ਇਹ ਚੀਜ਼ਾਂ ਦਾ ਮੁੱਲ ਪੈਂਦਾ। ਦੇ ਖੜਾ ਬੱਚਾ। ਦੇਖ ਤੇ ਭੋਰਾ ਨਹੀਂ ਕੁਛ ਵੀ।
ਸਹੀ ਗੱਲ ਆ। ਫਾਰਮ ਆ ਬਾਈ ਦਾ ਇੱਧਰ ਸਾਰੇ ਸ਼ੈੱਡ ਪਾਇਆ ਵਾ, ਠੀਕ ਹੈ ਕਿ ਨਹੀਂ? ਗਾਵਾਂ ਬਾਈ ਕੋਲੇ ਚੰਗੀਆਂ ਨੇ।
ਆਪਣੇ ਕੋਲੇ ਬਈ ਬਹੁਤ ਚੰਗੀਆਂ ਗਾਵਾਂ ਆਪਦੀਆਂ ਘਰ ਦੀਆਂ, ਆਪਾਂ ਉਹ ਕੰਮ ਹੀ ਨਹੀਂ ਕਰਦੇ ਕ੍ਰਾਸ ਬੱਚਿਆਂ ਦੇ।
ਕੋਈ ਵੀ ਭਰਾ ਆਵੇ, ਗੇੜਾ ਜ਼ਰੂਰ ਮਾਰੇ, ਆ ਕੇ ਮਾਲ ਡੰਗਰ
ਹਾਂ। ਕਿਹੜੇ ਆਉਂਦੇ ਆ ਬੰਦੇ ਆ, ਉਹ ਬਾਈ ਆਈ ਆ ਜੋ ਬੈਠੇ ਆ, ਕਹਿੰਦੇ ਬਾਈ ਵਾਕਈ ਉਵੇਂ ਕਿਵੇਂ ਕਹਿੰਦੇ ਹੋ।
ਸਹੀ ਗੱਲ ਆ।
ਮੈਂ ਆਪਾਂ ਕ੍ਰਾਸ ਬੱਚਿਆਂ ਦੇ ਕੰਮ ਹੀ ਨਹੀਂ ਕਰਨਾ। ਹਾਂ।
ਬਾਹਲੀ ਚੰਗੀ ਸਮਾਈ ਆ ਬਾਈ ਦੇ ਆਪਦੇ ਘਰ ਦੇ ਜਾਨਵਰਾਂ ਦੀ, ਆ ਕੇ ਦੇਖੋ।
ਹਾਂ, ਮੰਨਦਾ ਬੰਦਾ ਆ ਕੇ ਆਪਣੇ ਕੋਲੇ ਡਾਕਟਰ।
ਐ ਨਹੀਂ ਹੈਗਾ ਵੀ ਕੋਈ ਲੱਸੇ ਲਾਵੇਂ ਜੇ, ਹਨਾ?
ਨਾ ਨਾ, ਪੂਰੇ ਮੰਨਦੇ ਆ ਬੰਦੇ ਆ ਕੇ ਆਪਣੇ ਕੋਲੇ।
ਸਹੀ ਗੱਲ ਆ।
ਤੂੰ ਵੀ ਵੀਡੀਓ ਬਣਾਉਣਾ ਹੁਣ ਆਪਣੇ ਪਸ਼ੂ ਦੇਖ ਲੈ, ਚੜ੍ਹਦੇ ਚੜ੍ਹਦੇ ਆ।
ਸਹੀ ਗੱਲ ਆ ਬਾਈ।
ਜਦੋਂ ਕੰਮ ਯਾਰ ਕਰਨਾ ਹੀ ਆ, ਫਿਰ ਸ਼ੌਂਕ ਨਾਲ ਕਰੋ।
ਸਹੀ ਗੱਲ ਆ।
ਦੁੱਧ ਯਾਰ ਸੇਵਾ ਨੇ ਜਿੰਨਾ ਮਰਜ਼ੀ ਲੈ ਲਓ। ਹਾਂ।
ਕੀ ਮੁੱਲ ਆ ਬਾਈ ਫਿਰ ਤਿੰਨਾਂ ਦਾ?
ਮੁੱਲ ਅੱਜ ਜਾਇਜ਼ ਹੀ ਕਰ ਦਈਏ ਜਮਾਂ ਡਾਕਟਰ ਆਪਾਂ।
ਬਸ ਚੱਕ ਦੋ ਫੱਟੇ।
ਜਮਾਂ ਹੀ ਚੱਕ ਦਈਏ ਅੱਜ।
ਮੈਂ ਕਿਹਾ
ਬਸ ਤਿੰਨਾਂ ਦਾ ਤੂੰ ਐ ਮੰਨ ਵੀ 65,000 ਮੰਗਦੇ ਆ।
ਠੀਕ ਆ।
ਤੇ ਮਾਣ ਤਾਣ ਵੀ ਕਰ ਦਿਆਂਗੇ।
ਠੀਕ ਆ ਬਾਈ।
ਹਾਂ, ਤਿੰਨਾਂ ਦੇ ਇਕੱਠੇ ਹੀ।
ਤਿੰਨਾਂ ਦਾ 65,000 ਰੁਪਇਆ ਮੁੱਲ ਆ, ਮਾਨ ਤਾਣ ਹੋ ਜਾਊਗਾ ਬਾਈ।
ਤੇ ਮਾਣ ਤਾਣ ਵੀ ਕਰ ਦਿਆਂਗੇ। ਹਾਂ, ਕਰ ਦਿਆਂਗੇ ਜੇ ਤਿੰਨੇ ਬੰਦਾ ਇਕੱਠੀਆਂ ਲੈਂਦਾ।
ਬਹੁਤ ਠੀਕ ਆ ਬਾਈ।
ਹਾਂ, ਚੰਗੇ ਬੱਚੇ ਆ, ਮੌਕੇ ਦੀ ਤੇ ਖੀਰੀਆਂ ਦੀ ਗਾਰੰਟੀ ਆਪਣੀ।
ਠੀਕ ਆ ਬਾਈ।
ਕੋਈ ਬਚੀ ਨਹੀਂ।
ਕੋਈ ਬਚੀ ਨਹੀਂ।
ਕੋਈ ਵੀ ਬਚੀ ਨਹੀਂ। ਹਾਂ, ਤਿੰਨਾਂ ਚੀਜ਼ਾਂ ਦੀ ਆਪਣੀ ਗਾਰੰਟੀ ਹੈ ਡਾਕਟਰ।
ਬਹੁਤ ਠੀਕ ਆ। ਧੰਨਵਾਦ ਬਾਈ।
ਠੀਕ ਹੈ।